ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਕਰਦੇ ਹਾਂ ਸਾਰੇ ਠੀਕ ਹੋਵੋਗੇ। ਦਿਨ ਅਠਾਈ ਦਸੰਬਰ, ਉਹ ਅੱਜ ਅਠਾਈ ਹੈ ਨਾ, ਉਹ ਅੱਜ ਅਠਾਈ ਹੈ ਨਾ, ਦੇਖੀ ਹੁਣ ਅਠਾਈ ਅਠਾਈ ਦਸੰਬਰ ਤੇ ਦੋ ਹਜ਼ਾਰ ਚੌਵੀ ਤੇ ਅਸੀਂ ਹੈਗੇ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ ਖੜੇ ਹਾਂ।
ਹਾਂ ਯਾਰ, ਕੱਲ ਸਤਾਈ ਨੂੰ ਤੂੰ ਆਇਆ।
ਵੱਜ ਗਏ ਆ ਦਸ ਕੁ ਦੇ ਕਰੀਬ, ਦਸ ਦੇ ਕਰੀਬ ਵੱਜ ਗਿਆ ਤੇ ਸਾਡਾ ਸਾਰਾ ਸਮਾਨ ਰੈਡੀ ਹੈ ਜੀ। ਤੇ ਅਸੀਂ ਚਾਲੇ ਪਾਉਣ ਲੱਗੇ ਹੁਣ ਅੱਗੇ ਨੂੰ, ਅੱਗੇ ਨੂੰ ਚਾਲੇ ਪਾਉਣ ਲੱਗੇ ਤੇ ਉਹ ਆਪਣਾ ਬੁਲਟ ਖੜਾ ਜੀ, ਉਹ ਥੱਲੇ ਆਪਣਾ ਬੰਬੂ ਗਾਰਡ ਖੜਾ ਜੀ। ਬਾ ਇੱਜ਼ਤ ਨਾਲ ਜਿਹੜਾ ਝੰਡਾ ਲਾਇਆ ਸੀ ਮੂਹਰੇ, ਇਹ ਲਾ ਕੇ ਅਸੀਂ ਤੇ ਬੈਗ 'ਚ ਪਾ ਲਾਂਗੇ ਤੇ ਡੰਡਾ ਆਸੇ ਪਾਸੇ ਰੱਖ ਦਿਆਂਗੇ। ਤੇ ਆਪਣਾ ਯਾਰ ਬੇਲੀ ਹੈ ਲੰਬੂ, ਓਏ ਉੱਤੇ ਹੱਥ ਲੱਗ ਦਿਖਾਈ, ਉੱਤੇ ਹੱਥ ਲੱਗ ਦਿਖਾਈ। ਇਹ ਲੰਬਾ ਹੀ ਬੜਾ ਜੀ ਇਹ। ਚੱਲ ਕਹਿੰਦੇ ਹੁੰਦੇ ਨਾ ਵੀ ਨਿੱਕੇ ਬੰਦੇ ਦਾ ਇੱਕ ਅੱਧਾ ਯਾਰ ਬੇਲੀ ਹੁੰਦਾ ਜਿਹੜਾ ਲੰਬਾ ਜਿਹਾ ਹੁੰਦਾ ਹੈਗਾ, ਤੇ ਇਹ ਆਪਣੇ ਕੋਲ ਹੈਗਾ। ਇਹ ਇਹ ਵੱਡੇ ਕੰਮ ਕਰਨ ਨੂੰ ਹੈ, ਉੱਚੀਆਂ ਗੱਲਾਂ ਇਹਦੀਆਂ।
ਆ ਕੋਟ ਮੇਰਾ ਪਾ ਲਿਆ ਤੂੰ, ਆ ਦੇਖੀ।
ਨਹੀਂ ਜੀ ਮੇਰਾ ਇਹ ਕੋਟ ਆਹ ਸਾਡੇ ਰੇਨਕੋਟ ਹੈ ਜੀ। ਸਾਡੇ ਅੰਦਰ ਦੀ ਹੁਣ ਠੰਡ ਲੰਘ ਕੇ ਦਿਖਾਵੇ, ਨਾਲੇ ਕੜੀ ਲੰਘ ਕੇ ਦਿਖਾਵੇ ਇੱਕ
ਗਰਮੈਸ਼ ਗਰਮੈਸ਼ ਆਈ ਜਾਂਦੀ ਹੈ।
ਗਰਮੈਸ਼ ਆਈ ਜਾਂਦੀ ਹੈ। ਇੱਕ ਤੁਹਾਨੂੰ ਉਹ ਵੀ ਦਿਖਾਉਣਾ, ਦੇਖੋ ਜਰਾਬਾਂ ਪਾ ਕੇ ਉੱਤੋਂ ਦੀ ਲਿਫਾਫਾ ਚੜਾ ਕੇ ਫੇਰ ਬੂਟ ਪਾਏ ਆ, ਜਮਾਂ ਟਿਪ ਟੌਪ ਪਿਆ ਜੱਟ। ਇਹਨੇ ਵੀ ਇਹੀ ਕੀਤਾ, ਇਹ ਇਹਦਾ ਆਈਡੀਆ ਸੀ ਇਹਦਾ। ਤੇ ਆਹ ਕੁਛ ਸਾਡੇ ਕਮਰੇ ਦੇ ਹਾਲ ਚਾਲ ਨੇ। ਮੈਂ ਇਕੱਲੇ ਨੇ ਲੱਗ ਕੇ ਆਹ ਸਾਰਾ ਸਮਾਨ ਸੈੱਟ ਕੀਤਾ, ਇਹਨੇ ਕੁਛ ਨਹੀਂ ਕੀਤਾ।
ਮੈਂ ਬੁਲਟ ਲੈ ਕੇ ਆਇਆ।
ਹਾਂ ਹਾਂ
ਮੈਂ ਪਾਵਾਂ ਇਹਦੇ ਤੇ ਲਫਾਫੇ, ਚੱਪਲਾਂ ਦੇ ਤੇਰੀਆਂ।
ਚੱਪਲਾਂ ਉਹ ਪਈਆਂ, ਆਹ ਪਈਆਂ, ਆਹ ਰੇ ਮੇਰੇ ਕੋਲ ਆ।
ਲਫਾਫੇ ਫੇਰ ਕਿੱਥੇ ਰੱਖ ਦੇ ਤੂੰ?
ਐਂ ਕਰ ਇੱਧਰ ਜਾ ਕੇ ਇੱਧਰ ਐਂ ਕਰ ਦੇ। Welcome to Leh Manali highway guys. ਅਸੀਂ ਇੱਥੇ ਖੜੇ ਹਾਂ ਹੁਣ ਦੋ ਕਿਲੋਮੀਟਰ ਦੂਰ, ਜਿੱਥੋਂ ਪਹਾੜ ਸਟਾਰਟ ਹੋਏ ਆ। ਅੱਗੇ ਦੋ ਮਿੰਟ ਖੜ ਗਏ ਕਿਉਂਕਿ ਬਾਈ ਦਾ ਥੋੜੀ ਵਿਜ਼ਿਬਿਲਟੀ ਦਿੱਕਤ ਹੋ ਰਹੀ ਸੀ। ਬਾਈ ਜੀ ਆਪਣੇ ਉਹ ਖੜੇ, ਦੇਖੋ ਜਿਵੇਂ ਕਿ ਤੁਹਾਨੂੰ ਦਿਖ ਰਿਹਾ ਹੈ। ਇਹ ਆਪਾਂ ਟੌਰ ਨਾਲ ਪਿੱਛੇ ਬੈਠੇ ਆ ਤੇ ਬਾਈ ਜੀ ਆਪਣੇ ਉਹ ਲੁੱਕ ਗਏ ਥੱਲੇ। ਉਹ ਬੁੱਥੀ ਦਿਖਾਈ ਆ ਉਹਦੀ, ਉਹ ਲੰਬੂ। ਆਪਾਂ ਪਿੱਛੇ ਟੌਰ ਨਾਲ ਬੈਠੇ ਆ ਜੀ। ਆ ਪਿੱਛੇ ਗੱਡੀ ਲਾ ਰੱਖੀ ਆਪਾਂ। ਉਹ ਤੇਰਾ ਭਲਾ ਹੋ ਜਾ, ਐਂ ਨੀ ਡਿੱਗਣ ਦਿੰਦੇ ਜ਼ਾਲਮਾ ਤੈਨੂੰ। ਆਹ ਛੋਟੇ ਛੋਟੇ ਆਸੇ ਪਾਸੇ ਪਹਾੜ ਹੈ। ਇਹ ਜਸਟ ਅਸੀਂ ਟੋਲ ਪਲਾਜ਼ੇ ਤੋਂ ਪੰਜ ਸੌ ਮੀਟਰ ਅੱਗੇ ਖੜੇ ਆ। ਉਹ ਸਾਹਮਣੇ ਉੱਥੇ ਟੋਲ ਪਲਾਜ਼ਾ। ਹੌਲੀ ਹੌਲੀ ਵਧਦੇ ਆ ਤੇ ਇਹੀ ਚਲਾਊਗਾ। ਇਹ ਕਹਿੰਦਾ ਮੈਨੂੰ ਚਾਅ ਹੈ ਬੁਲਟ ਚਲਾਉਣ ਦਾ, ਕਿਉਂਕਿ ਇਹ ਪਹਿਲੀ ਵਾਰੀ ਬੁਲਟ ਚਲਾ ਰਹੇ ਆ ਪਹਾੜਾਂ 'ਚ। ਆਪਾਂ ਤਾਂ ਬਹੁਤ ਵਾਰੀ ਚਲਾਏ ਵੇ ਤੇ ਠੀਕ ਆ। ਲੋਹੇ ਲੋਹੇ ਪੂਰੇ ਬਲੇਟੇ ਪਏ ਆ। ਮਿਲਦੇ ਆ ਮੁੰਡੇ ਅੱਗੇ, ਜਿਵੇਂ ਜਿਵੇਂ ਅਸੀਂ ਅੱਗੇ ਵੱਧਦੇ ਜਾਂਦੇ ਆ।
ਚੱਲਦੇ ਲੱਗ ਲੱਗੇ।
ਇਹ ਬਾਜ ਕਾਹਦੀ ਹੋਈ ਜਾਂਦੀ ਹੈ? ਕਦੋਂ ਜ਼ਰੂਰ ਜ਼ਰੂਰੀ ਹੈ ਇਹ?
ਲਓ ਵੀ ਮੇਰੇ ਯਾਰ ਬੇਲੀਓ, ਜਦੋਂ ਹੀ ਅਸੀਂ ਟਨਲ ਕ੍ਰਾਸ ਕੀਤੀ, ਉਹ ਸਾਹਮਣੇ ਟਨਲ ਤੇ ਨਜ਼ਾਰੇ ਕੁਛ ਇਸ ਤਰ੍ਹਾਂ ਦੇ ਸੀ। ਇੱਕ ਤੁਹਾਨੂੰ ਦਿਖਾਉਣੇ ਆ, ਬਹੁਤ ਵਧੀਆ ਨਜ਼ਾਰੇ ਲੱਗ ਰਹੇ ਆ ਜੀ। ਤੇ ਬੱਦਲਵਾਈ ਪੂਰੀ ਹੋਈ ਦੀ ਹੈ, ਸੋਹਣੀ ਸੋਹਣੀ ਰੋਡ। ਸਾਡੇ ਰੇਨਕੋਟ ਪਾਇਆ, ਫੁੱਲੀ ਵਾਟਰਪ੍ਰੂਫ ਐ ਸੀ, ਹੁਣ ਸਾਨੂੰ ਕੋਈ ਡਰ ਨਹੀਂ ਭਿੱਜਣ ਵਗੈਰੇ ਦਾ। ਤੇ ਆਪਣੇ ਰਾਈਡਰ ਸਾਹਿਬ ਬੁਲਟ ਚਲਾ ਰਹੇ। ਉਮੀਦ ਕਰਦੇ ਹਾਂ ਅੱਜ ਇੱਥੇ ਵਿਦਆਊਟ ਬਾਈਕ ਅਸੀਂ ਵਲੋਗਿੰਗ ਕਰ ਰਹੇ ਹਾਂ ਤੇ ਤੁਹਾਨੂੰ ਪਸੰਦ ਆਉਂਦੀ ਹੋਵੇ। ਤੇ ਬਾਕੀ ਚੜ੍ਹਦੀ ਕਲਾ ਰੱਖਿਓ, ਬਾਕੀ ਚੜ੍ਹਦੀ ਕਲਾ ਮੇਰੇ ਵੀਰੋ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਅਸੀਂ ਖੜੇ ਆ, ਜਿਵੇਂ ਬਈ ਤੁਸੀਂ ਦੇਖ ਰਹੇ ਹੋ ਅਸੀਂ ਖੜੇ ਆ ਟਨਲ ਤੋਂ ਇੱਕ ਕਿਲੋਮੀਟਰ ਦੂਰ ਆ। ਆਹ ਪਤਾ ਨਹੀਂ ਕੀ ਗੱਲ ਹੋ ਗਈ ਇੱਥੇ, ਕੋਈ ਰਿਐਕਸ਼ਨ ਵਗੈਰਾ ਹੋ ਗਈ ਇਹ ਤੇ ਅੱਖਾਂ ਸੁੱਜ ਗਈਆਂ। ਪਤੇ ਦੀ ਗੱਲ ਹੈਗੀ ਹੈ। ਜਿਹੜੇ ਤੁਸੀਂ ਸਾਡੇ ਪਿੱਛੇ ਉਹ ਰਿਵਰ ਦੇਖ ਰਹੇ ਹੋ, ਪੰਜਾਂ ਦਰਿਆਵਾਂ ਚੋਂ ਪੰਜਾਬ ਦਾ ਇੱਕ ਦਰਿਆ ਇਹ ਸਤਲੁਜ ਰਿਵਰ ਆ, ਜਿਹੜਾ ਕਿ ਇੱਥੋਂ ਸਟਾਰਟ ਹੁੰਦਾ। ਸਨੈਪ ਬਣਾਉਣਾ ਪਹਿਲਾਂ ਵੀ। ਆ ਸਤਲੁਜ ਰਿਵਰ ਲੰਘ ਰਿਹਾ ਸਾਡੇ ਕੋਲੋਂ, ਇਹ ਜਲੰਧਰ ਵਿੱਚ ਦੀ ਜਾ ਕੇ ਹੋ ਕੇ ਅੱਗੇ ਦੀ ਅੱਗੇ ਪਾਕਿਸਤਾਨ ਟੱਪ ਜੂਗਾ ਇਹ, ਤੇ ਉਹ ਵਾਲਾ ਰਿਵਰ ਹੈ। ਤੇ ਹੁਣ ਅਸੀਂ ਵਧਣ ਲੱਗੇ ਅੱਗੇ। ਮਨਾਲੀ ਇੱਕ ਸੌ ਬਿਆਸੀ ਕਿਲੋਮੀਟਰ ਹੈ ਜੀ। ਤੇ ਨਜ਼ਾਰੇ ਤੁਹਾਨੂੰ ਵਿਖਾਉਂਦੇ ਹੁੰਦੇ ਆ। ਲਓ ਮੇਰੇ ਵੀਰ, ਇੱਕ ਹੋਰ ਟਨਲ। ਟਨਲ ਬਹੁਤ ਆਉਣਗੀਆਂ ਮਨਾਲੀ ਦੇ ਰਾਹ 'ਚ ਸਾਨੂੰ ਜਾਂਦੇ ਹੋਏ, ਤੇ ਇਹ ਟਨਲ ਨੰਬਰ ਦੋ ਹੈ। ਬਹੁਤ ਟਨਲ ਆਉਣਗੀਆਂ, ਹਰੇਕ ਟਨਲ ਤੁਹਾਡੇ ਮੇਲ ਮਿਲਾਪ ਕਰਾਵਾਂਗੇ। ਪਾਣੀ ਬੜਾ ਬਾਬਿਓ, ਪਾਣੀ ਬੜਾ, ਪਾਣੀ ਬੜਾ। ਆ ਕਾਰਾਂ ਕੁਰੀਆਂ ਬੜੇ ਚਿੱਟੇ ਪਾਉਂਦੀਆਂ ਇਹ ਚੱਕ ਚੱਕ ਕੇ, ਤੇ ਪਾਣੀ ਕਿਹੜਾ ਹੁੰਦਾ, ਸਾਨੂੰ ਨਹੀਂ ਭਿਉਂ ਕੇ ਹਟੇ ਇਹ। ਅਸੀਂ ਤਾਂ ਕਿਹੜੇ ਭਿੱਜੇ ਆ, ਅਸੀਂ ਨਹੀਂ ਭੇਜਦੇ ਬਾਬਿਓ। ਗੱਲਾਂ ਬਾਤਾਂ ਕਰਦੇ ਹੋਏ ਸਾਡੀ ਤੀਜੀ ਟਨਲ ਆ ਚੁੱਕੀ ਹੈ ਜੀ। ਤੇ ਵਿਊ ਕੁਛ ਤੀਜੀ ਟਨਲ ਦਾ ਇਸ ਤਰ੍ਹਾਂ, ਸਾਡਾ ਪਾਣੀ ਨਾਲ ਹਾਰਨ ਵੀ ਖਰਾਬ ਹੋ ਚੁੱਕਿਆ। ਅੱਛਾ, ਟਨਲ ਨਿੱਕੀ ਹੈ ਨਾ, ਟਨਲ ਬਾਬਾ ਨਿੱਕੀ ਹੈ।
ਇਹਦੇ ਲਈ ਹੀਟਰ ਲਾਏ ਹੋਏ ਆ ਤਾਂ Gill ਤਾਂ ਠੰਡ ਵਾਲੀ ਮੰਨਦਾ ਜੀ Gill.
ਹਾਂ ਹਾਂ, ਇੱਥੇ ਹੀ ਥਾਂ ਥਾਂ ਤੇ ਸਪੀਡ ਕੈਮਰੇ ਲੱਗੇ ਹੋਏ ਨੇ। ਮੈਕਸਿਮਮ ਸਪੀਡ ਸੱਠ ਰੱਖ ਸਕਦੇ ਆਪਾਂ, ਤੇ ਜੇ ਸੱਠ ਤੋਂ ਵੀ ਉੱਤੇ ਹੋਏ ਤੇ ਆਨਲਾਈਨ ਚਲਾਨ ਕਰਿਆ ਜਾਊਗਾ। ਇਹ ਗੱਲ ਦਾ ਅਸੀਂ ਵੀ ਧਿਆਨ ਰੱਖ ਕੇ ਜਾਵਾਂਗੇ ਤੇ ਸੱਠ ਤੋਂ ਤਾਂ ਅਸੀਂ ਥੱਲੇ ਹੀ ਹੈ। ਹਾਂ, ਉਦੋਂ ਐਂ ਕਰ ਲੈਂਦੇ ਆ। ਬੱਦਲ ਚੈੱਕ ਕਰੋ ਜੀ ਤੁਸੀਂ, ਬੱਦਲ ਚੈੱਕ ਕਰੋ, ਬੱਦਲ ਚੈੱਕ। ਓਕੇ ਮੇਰੇ ਵੀਰੋ, ਚੌਥੀ ਟਨਲ ਹਾਜ਼ਰ ਹੈ ਤੁਹਾਡੇ ਨਾਲ। ਅਸੀਂ ਤਿੰਨ ਦੋ ਇੱਕ।
ਬਣੇ ਹੋਏ ਆ।
ਅਸੀਂ ਬਾਈ ਜੀ ਮਨਾਲੀ ਤੋਂ ਕੁੱਲ ਇੱਕ ਸੌ ਸੋਲਾਂ ਕਿਲੋਮੀਟਰ ਦੂਰ ਖੜੇ ਆ। ਨਿੱਕੀਆਂ ਨਿੱਕੀਆਂ ਪਹਾੜੀਆਂ ਹਲੇ ਆਸੇ-ਪਾਸੇ ਨੇ, ਕੋਈ ਵੱਡਾ ਪਹਾੜ ਨਹੀਂ ਆਇਆ, ਕੋਈ ਖਾਸ ਪਹਾੜ ਨਹੀਂ ਆਇਆ। ਤੇ ਉਹ ਆਪਣੇ ਰਾਈਡਰ ਸਾਹਿਬ ਆ ਰਹੇ ਨੇ। ਇੱਥੇ ਰੁਕ ਕੇ ਅਸੀਂ ਬਰੰਚ ਕਰ ਰਹੇ ਆ। ਆਹ ਵਾਲਾ ਇਹਨਾਂ ਦਾ ਖੇਤ ਆ, ਇੱਥੋਂ ਤੋਂ ਲੈ ਕੇ ਆ ਸਾਰਾ ਐਵੇਂ ਕਰਕੇ ਆਹ ਦੁਕਾਨ ਵਾਲੇ ਦਾ ਖੇਤ ਆ। ਇਹ ਹੈਗਾ ਲੇਹ ਮਨਾਲੀ ਹਾਈਵੇ, ਇਹ ਸਾਰਾ ਇੱਥੋਂ ਤੱਕ। ਤੇ ਜਿੱਥੇ ਅਸੀਂ ਰੁਕੇ ਇਹਦਾ ਨਾਂ ਹੈਗਾ ਅੰਜਸ ਭੋਜਨਾਲਿਆ। ਨਿੱਕੀਆਂ ਨਿੱਕੀਆਂ ਪਹਾੜੀਆਂ ਇੱਥੇ ਆਸੇ ਪਾਸੇ ਸੋਹਣੀਆਂ ਲੱਗ ਰਹੀਆਂ। ਬਹੁਤ ਹੀ ਵਧੀਆ ਮੌਸਮ ਹੋ ਰੱਖਿਆ। ਕਦੇ ਕਦੇ ਕਿਣ ਮਣਕਾਣੀ ਸਟਾਰਟ ਹੋ ਜਾਂਦੀ ਹੈ ਤੇ ਕਦੇ ਕਦੇ ਬੰਦ ਹੋ ਜਾਂਦੀ ਹੈ। ਉਹ ਵਾਲੇ ਪਹਾੜਾਂ ਵੱਲ ਅਸੀਂ ਕੂਚ ਕਰ ਰਹੇ ਹਾਂ ਹੁਣ ਸਾਹਮਣੇ ਵਾਲੇ, ਤੇ ਬੱਦਲ ਪਹਾੜਾਂ ਟਕਰਾ ਰਹੇ ਆ। ਆਪਾਂ ਪੂਰੇ ਫੁੱਲ ਤਿਆਰ ਆ। ਆਹ ਪਤਾ ਨਹੀਂ ਕੀ ਹੋ ਗਿਆ, ਇਹ ਇਹਨਾਂ ਦੀ ਖਾਈਆਂ ਕੁੜੀਆਂ ਜਾਂ ਸੁੱਜ ਵਾਲੀਆਂ ਹੋਈਆਂ, ਕੋਈ ਰੈਸਟ ਵਗੈਰਾ ਕਰ ਗਿਆ ਕੁਛ ਹਨਾ ਇਹ। ਤੇ ਥੋੜਾ ਭਾਰ ਵੀ ਆ ਰੱਖਿਆ ਹੋਇਆ ਹਨਾ, ਤੇ ਵਧੀਆ ਲੱਗ ਰਿਹਾ, ਪਰ ਨਜ਼ਾਰੇ ਵੀ ਆ ਰਹੇ ਨਾਲ ਨਾਲ। ਕੱਲਾ ਮੂੰਹ ਤੋਂ ਬਗੈਰ ਕੁਛ ਨਹੀਂ ਭਿੱਜਿਆ, ਕੱਲਾ ਮੂੰਹ ਭਿੱਜਿਆ ਆਪਣਾ। ਤੇ ਪੂਰਾ ਆਪਾਂ ਫੁੱਲ ਟੂ ਫੁੱਲ ਪੈਕ ਆ, ਥੱਲੇ ਤੋਂ ਲੈ ਕੇ ਉੱਤੇ ਤੱਕ ਆ। Multania ਅਭੀ ਜਾ ਕੇ ਦੇਖ ਰਹੇ ਹੋ, ਜਵਾਇਆ ਬੜਾ ਘੈਂਟ ਆ।
ਹਾਂ,
ਪਾਡੀ ਕੀ ਮਾਰੀ ਇਹਨਾਂ ਦਿਖਾ ਦਿਖਾ ਕੇ ਓਏ, ਪਾਡੀ ਮਾਰੀ ਨਾ ਜੀਪਾਂ ਦੀ ਵੀਡੀਓ ਫੋਟੋ ਦਿਖਾਈ ਜਾਂਦਾ
ਪਾਡੀ ਦਾ ਕਾਹਦੀ ਮਾਰੀ ਆ? ਉਹ ਉਹ ਸੰਤਰੇ ਦਿਖਾਏ ਸੀ ਉਹਨਾਂ ਨੂੰ।
ਆ। ਬਾਈ ਨੂੰ ਚਾ ਚੜ ਗਿਆ। Gill Multania, G I double L, Gill Multania. ਹੂੰ ਰੁਕੋ, ਟਾਈਪ ਕਰੋ। ਹਾਂ ਹਾਂ ਠੀਕ ਹੈ। ਜਵਾਕ ਖੁਸ਼ ਹੋ ਗਿਆ, ਕਹਿੰਦਾ ਵੀ ਤੁਹਾਡਾ ਚੈਨਲ ਦੇਖਣਾ ਹੈ। ਤੇ ਅਸੀਂ ਆਹ ਸਾਰੇ ਇੰਜੋਏ ਕਰ ਰਹੇ ਆ।
ਇਹ ਬਾਗ ਇਹਨਾਂ ਦੇ ਆ, ਖੇਤ ਆ ਇਹਨਾਂ ਦਾ, ਇਹ ਖੇਤ ਇਹਨਾਂ ਦਾ।
ਹੈਂ ਹਾਂ ਹਾਂ ਦੱਸਤਾ, ਖੇਤ ਆ, ਤੇਰੇ ਤੋਂ ਪਹਿਲਾਂ ਦੱਸਤਾ, ਤੇਰੇ ਤੋਂ ਪਹਿਲਾਂ ਦੱਸਤਾ ਓਏ।
ਵਧੀਆ ਚੰਗਾ।
ਲਓ ਵੀ ਮਿੱਤਰੋ, ਪਰੌਂਠੇ ਖਾ ਕੇ ਹਲੇ ਚੋਬਰ ਚੱਲੇ ਸੀ, ਦਸ ਪੰਦਰਾਂ ਮਿੰਟ ਹੀ ਹੋਏ ਆ ਤੇ ਛੇਵੀਂ ਟਨਲ ਚ ਤੁਹਾਡਾ ਸਵਾਗਤ ਹੈ। ਵਾਹ ਵਾਹ ਵਾਹ।
ਕਿਆ ਬਾਤਾਂ ਨੇ ਬਈ, ਕਿਆ ਬਾਤਾਂ ਨੇ। ਬਹੁਤ ਹੀ ਜਮਾ ਨਿੱਕੀ ਨਿੱਕੀ ਟਨਲ ਆ, ਜਮਾ ਨਿੱਕੀ ਨਿੱਕੀ। ਹਲੇ ਜੀ ਅਸੀਂ ਟਨਲ ਨੰਬਰ ਛੇ ਚੋਂ ਬਾਹਰ ਨਿਕਲੇ। ਟਨਲ ਨੰਬਰ ਸੱਤ ਔਰ ਖਿੱਚੀ ਚੱਲ ਘੋੜਿਆ, ਖਿੱਚੀ ਚੱਲ। ਇਹ ਕਹਿੰਦੇ ਬਈ ਚਾਲੀ ਸਪੀਡ ਤੇ ਚਲਾਓ। ਟਨਲ ਨੰਬਰ ਸੱਤ ਦੇ ਬਿਲਕੁਲ ਮੂਹਰੇ ਖੜੇ ਆ ਜੀ ਅਸੀਂ। ਬੁਲਟ ਸਾਡਾ ਤੇ ਰਾਈਡਰ ਸਾਹਿਬ ਸਾਡੇ। ਟਨਲ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੇ ਆ। ਇਹ ਉਹ ਦੇਖੋ ਰੇਨਬੋ, ਬਹੁਤ ਹੀ ਵਧੀਆ ਲੱਗ ਰਹੀ ਹੈ ਤੇ ਨਜ਼ਾਰੇ ਆ ਰਹੇ ਆ, ਨਜ਼ਾਰੇ ਜਾ ਰਹੇ ਆ। ਇਹ ਕਹਿਣਾ ਭੁੱਲ ਗਏ ਸੀ ਅਸੀਂ। ਬਾਕੀ ਸਾਰੇ ਪਿੱਛੇ ਬਹੁਤ ਵਧੀਆ ਹਨਾ। ਟਨਲ ਨੰਬਰ ਸੱਤ ਆ ਗਈ ਤੇ ਨਾਲ ਹੀ ਸਾਡੇ ਸਤਲੁਜ ਦਰਿਆ ਚੱਲ ਰਿਹਾ। ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ, ਸਿਰਾ ਲੱਗ ਰਹੀ ਆ। ਆਪਣੇ ਡਰਾਈਵਰ ਸਾਹਿਬ ਜੀ ਕਹਿੰਦੇ, ਆਪਣੇ ਡਰਾਈਵਰ ਸਾਹਿਬ ਜੀ ਕਹਿੰਦੇ ਵੀ ਇੱਧਰ ਵੀ ਬਣਾਓ। ਲਓ ਜੀ ਬਣਾਤਾ।
ਜ਼ੂਮ ਕਰਦਾ ਕਰ ਮਾੜੀ ਜੀ।
ਲੈ ਦੇਖਣੇ ਦੇ ਵਲੌਗ ਹੈ ਨਹੀਂ, ਦਸ ਦਸ ਸਕਿੰਟ ਸਕਿਪ ਕਰ ਦੇਣੇ ਆ। ਆਹ ਦੇਖੇਗਾ ਤੂੰ। ਅੱਛਾ ਧਿਆਨ ਨਾਲ ਚੱਲੀ, ਸ਼ੂਟਿੰਗ ਸਟਾਰ ਬਹੁਤ ਆਉਂਦੇ ਹੁੰਦੇ ਆ। ਆ ਰੋੜੇ ਰੂੜੇ ਜਵਾਬ ਪਏ ਆ ਥੱਲੇ। ਕਹਿੰਦੇ ਥੋੜਾ ਥੋੜਾ ਜਾਮ ਮਿਲਣਾ ਸਟਾਰਟ ਹੋ ਗਿਆ ਕਿਉਂਕਿ ਇਹ ਇੱਥੋਂ ਤੋਂ ਕੁੱਲੂ ਹਾਈਵੇ ਸਟਾਰਟ ਹੋ ਗਿਆ। ਇਹ ਇਹ ਸਾਰਾ ਉਹ ਧੁਰ ਤੱਕ ਕੁੱਲੂ ਹਾਈਵੇ ਹੀ ਹੈ ਹੁਣ, ਪਰ ਇਹ ਸਿੱਧਾ ਤੱਕ ਹੈ। ਪਾਣੀ ਇੱਧਰ ਤੋਂ ਐਵੇਂ ਚੱਲ ਰਿਹਾ ਹੈ, ਇਹਦਾ ਮਤਲਬ ਮਤਲਬ ਅਸੀਂ ਅਪ ਹਿੱਲ ਜਾ ਰਹੇ ਹਾਂ। ਝਰਨੇ ਝੁਰਨੇ ਸਾਰੇ ਬੰਦ ਪਏ ਆ ਕਿਉਂਕਿ ਹੁਣ ਸਰਦੀਆਂ ਦਾ ਮੌਸਮ ਆ ਗਿਆ ਤੇ ਹੁਣ ਬਰਫ਼ ਜੰਮ ਰਹੀ ਹੈ ਉੱਤੇ।
ਪਹਿਲਾਂ ਦੇਖੋ ਜੀ, ਉਹ ਪੱਥਰ ਕੱਟਣ ਲੱਗ ਗਏ, ਫਿਰ ਸਰਾਹ ਬਦਲ ਗਈ।
ਹਾਂ, ਤੇ ਸਾਰੇ ਕਿਵੇਂ ਖੜੇ ਆ। ਲਓ ਵੀ ਮਿੱਤਰੋ, ਟਨਲ ਨੰਬਰ ਅੱਠ ਸਾਡੇ ਲਈ ਟਨਲ ਨੰਬਰ ਅੱਠ ਹੈ ਕਿਉਂਕਿ ਅਸੀਂ ਅੱਠ ਟਨਲ ਦੇ ਵਿੱਚ ਦੀ ਹੋ ਕੇ ਆਏ ਹਾਂ। ਤੇ ਪਰ ਇੱਥੇ ਲਿਖਿਆ ਹੋਇਆ ਟਨਲ ਨੰਬਰ ਗਿਆਰਾਂ। ਤੇ ਟਨਲ ਦੇ ਆਸੇ ਪਾਸੇ ਦਾ ਮਾਹੌਲ ਕੁਛ ਇਸ ਤਰ੍ਹਾਂ। ਟਨਲ ਹੋਰ ਗੱਲਾਂ ਗੱਲਾਂ ਬਹੁਤ ਨਿੱਘੀਆਂ ਹੁੰਦੀਆਂ ਇਹ ਤੇ ਵਿੱਚ ਵੱਡੇ ਵੱਡੇ ਆਪਣੇ ਕੀ ਕਹਿੰਦੇ ਨੇ ਪੱਖੇ ਲੱਗੇ ਹੋਏ ਆ ਤੇ ਵਧੀਆ ਲੱਗਦੇ ਆ ਇੱਥੇ। ਵਾਹ ਜੀ ਵਾਹ।
ਤਾਰ ਲਾ ਦਈਏ, ਰੋਕੇਗਾ?
ਹੈ ਇੱਥੇ ਤਾਂ ਰੋਡ ਨਹੀਂ ਹੈ,
ਤਾਰ ਲਾ ਦਈਏ, ਰੋਕੀਏ? ਉੱਥੇ ਖਾਲੀ ਥਾਂ ਹੋਊਗਾ।
ਖਾਲੀ ਥਾਂ ਚ ਰੋਕ।
ਰਾਜੂ ਬਾਈ, ਹੈਲੋ। ਟਨਲ ਕਹਿੰਦੇ ਮੁੰਡਿਆਂ ਨੂੰ ਵਿਹਲੀ ਬਣ ਗਈ ਸੀ ਤੇ ਇੱਕ ਦੋ ਕੁ ਰੀਲਾਂ ਬਣਾਉਣ ਲੱਗ ਗਏ ਸੀ। ਇਹ ਸਾਡਾ ਝੋਟਾ ਐ ਬਣਾਵਾਂ ਤੇ ਵੀ ਰੀਲ। ਸਾਡੇ ਲਈ ਨੌਵੀਂ ਟਨਲ ਸਟਾਰਟ ਹੋ ਗਈ, ਪਰ ਹੈ ਬਾਰਾਂ ਨੰਬਰ ਆ। ਪਹਿਲੀ ਸਟਾਰਟ ਉਹ ਨਾਲ ਦੀ ਨਾਲ ਸਟਾਰਟ ਨਾਲ ਦੀ ਨਾਲ ਸਟਾਰਟ ਹੋ ਗਈ ਤੇ ਨਾਲ ਦੀ ਨਾਲ ਖਤਮ ਹੋ ਗਈ, ਨਾਲ ਦੀ ਨਾਲ ਫਿਰ ਇਹ ਸਟਾਰਟ ਹੋ ਗਈ, ਫਿਰ ਫੇਰ ਖਤਮ ਹੋ ਗਈ। ਮੇਰੇ ਵੀਰਿਓ, ਖਿੱਚਦੇ ਮੇਰੇ ਵੀਰ।
ਤੂੰ ਵੱਧ ਲਾ ਦੇ। ਸਾਡਾ ਇਹ ਉੱਡ ਗਿਆ ਸੀਗਾ ਜੀ, ਚੱਕ ਕੇ ਲਿਆਂਦਾ ਸੀ ਬਾਹਲੀ ਦੂਰੋਂ।
ਬਾਬੇ ਨਜ਼ਾਰੇ ਆ ਨਜ਼ਾਰੇ। ਧੰਨਵਾਦ ਮੇਰੇ ਘਰਦਿਆਂ ਦਾ, ਓਏ ਧੰਨਵਾਦ ਮੇਰੇ ਘਰਦਿਆਂ ਜਿਹਨੇ ਆਦਾ ਮੁੰਡਾ ਪਿੱਕ ਦਾ ਘੁੰਮਣ ਭੇਜਤਾ। ਧੰਨਵਾਦ ਮੇਰੇ ਘਰਦਿਆਂ ਜਿਹਨੇ ਆਦਾ ਮੁੰਡਾ ਘੁੰਮਣ ਭੇਜਤਾ ਮੇਰੇ ਵੀਰਿਓ। Love you all.
ਇੱਕ ਹੋਰ ਆ ਗਈ ਜੀ।
ਅਸੀਂ ਗਿਣਤੀ ਭੁੱਲ ਗਏ। ਹਾਂ
ਨਾ ਨਾ, ਉਹ ਹੋ ਗਈ ਦਸਵੀਂ ਆ ਗਈ ਆਪਣੇ ਲਈ।
ਹਾਂ, ਇਹ ਟਨਲ ਹੀ ਇੰਨੀ ਆ ਗਏ ਬਾਬਾ, ਅਸੀਂ ਗਲਤ ਗਿਣਤੀ ਭੁੱਲ ਗਏ, ਗਿਣਤੀ ਭੁੱਲ ਗਏ ਅਸੀਂ। ਸਾਡਾ ਨਜ਼ਾਰੇ ਲੈਣ ਵੱਲ ਧਿਆਨ ਹੈ ਹੁਣ ਆਪਣਾ। ਦੇਖ ਲਿਓ ਬਸ ਕਿੰਨੀ ਹੈ ਟਨਲ ਇਹ। ਇੱਥੇ ਆ ਕੇ ਹੁੰਦੇ ਆ ਬਾਬੇ ਪਰੌਂਠੇ ਹਜਮ ਆ। ਉਹ ਕਿੰਨਾ ਗੰਦਾ ਰੋਡ ਆ, ਗਾਰ ਹੀ ਗਾਰ ਹੈ ਸਾਰੇ ਕਿਤੇ।
ਇੱਥੇ ਆ ਕੇ ਹੁੰਦੇ ਆ।
ਹਾਂ ਬੋਲੋ ਜਨਾਬ।
ਮੈਂ ਬੋਲ ਰਿਹਾ ਸੀ
ਹਾਂ ਹਾਂ, ਤੂੰ ਦੱਸ, ਬੋਲ, ਆਪਦੇ ਵਿਚਾਰ ਸ਼ੇਅਰ ਕਰ ਸਾਡੇ ਨਾਲ।
ਆ ਰਾਹ, ਮੈਂ ਕਿਹਾ ਧੂੰਆਂ ਤੇ ਗੈਪ ਘਟਾਉਣ ਵਾਲਾ ਰਾਹ ਹੈਗਾ ਤਾਂ।
ਹਾਂ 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 ਹਾਂ। ਤੇ ਆ ਇਧਰਲੇ ਪਾਸੇ ਬਾਬੇ ਜੰਗਲ ਰਹਿ ਗਏ, ਬਹੁਤ ਹੀ ਘਣੇ ਜੰਗਲ ਆ ਆਹ। ਤੇ ਇਧਰਲੇ ਪਾਸੇ ਆ ਨਦੀ ਰਹਿ ਗਈ ਆਹ, ਦੇਖਣੇ ਰਹੇ। ਤੇ ਨਾਈਟ ਵਲੌਗ ਕਰਕੇ ਅਸੀਂ ਮਣੀਕਰਨ ਸਾਹਿਬ ਤੋਂ ਆ ਕੇ ਨੌਂ ਕਿਲੋਮੀਟਰ ਦੂਰ ਆ ਗੁਰਦੁਆਰਾ ਸਾਹਿਬ ਮਣੀਕਰਨ ਪਹੁੰਚ ਗਏ ਆਪਾਂ ਤੇ ਉੱਥੇ ਕਰਦੇ ਆ ਵਲੌਗ ਦੀ ਐਂਡਿੰਗ।
ਉਹ ਤੂੰ ਤਾਂ
ਆਹਾ ਹਾ,
ਉਹ ਤੂੰ ਕਹਿੰਦਾ ਜੇ ਇੱਧਰ ਉਹ ਹੋਣਗੇ ਜੰਗਲ 'ਚ ਜਾਨਵਰ ਵਾਲੇ ਭੜੇ ਹੋਣਗੇ,
ਕੀ ਉੱਤੇ ਹੁੰਦੇ ਆ ਉੱਤੇ।
ਮਤਲਬ ਕਿਹੜੇ ਹੋਣਗੇ ਠੰਡ 'ਚ ਮੈਂ ਨੀਚੇ
ਨਹੀਂ ਨਹੀਂ, ਹੋਣਗੇ ਹੋਣਗੇ, ਭਾਲੂ ਭੁੱਲੂ ਹੁੰਦੇ ਆ।
ਲੋ ਵੀ ਮਿੱਤਰੋ, ਅੱਖ ਫੇਰ ਹੋ ਗਈ ਉਹੀ, ਇਹਨਾਂ ਨੂੰ ਥੋੜ੍ਹਾ ਜਿਹਾ ਅਵੋਇਡ ਕਰਿਓ। ਤੇ ਅਸੀਂ ਪਹੁੰਚ ਗਏ ਹਾਂ ਮਿੱਤਰੋ ਗੁਰਦੁਆਰਾ ਸਾਹਿਬ ਦੇ ਕੋਲ। ਅਸੀਂ ਕਮਰਾ ਲੈ ਲਿਆ ਸੀ, ਕਮਰਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਨਹਾ ਧੋ ਕੇ ਵਧੀਆ ਪਰਨਾ ਬੰਨ੍ਹ ਕੇ ਤੇ ਬਾਈ ਹੋ ਚੁੱਕਿਆ ਰੈਡੀ, ਤੇ ਆਪਾਂ ਬੈਠੇ ਆ ਉਹਦੇ ਰੂਮ 'ਚ, ਤੇ ਫੋਨ ਵਗੈਰਾ ਸਾਰੇ ਚਾਰਜਿੰਗ ਲਾ ਰੱਖਿਆ ਸੀ। ਤੇ ਸਾਡਾ ਇਹਦਾ ਕੁਛ ਇਹੋ ਜਿਹਾ ਹਾਲ ਹੈ ਰੂਮ ਦਾ।
ਰੂਮ ਥੋੜੀ ਲਿਆ, ਆਪਾਂ ਕਿਸੇ ਦੇ ਘਰੇ ਰਹੇ ਆ।
ਓਏ ਰੂਮ ਹੈ ਓਏ, ਐਵੇਂ ਘਰੇ ਰਹੇ ਆ। ਕਿੱਥੇ ਕਿੱਥੇ ਟੰਗ ਰੱਖੇ ਕੱਪੜੇ। ਇੱਥੇ ਥੋੜ੍ਹੀ ਘੱਟ ਥਾਂ ਹੈਗੀ ਤੇ ਪਰ ਸਰ ਜੂਗਾ। ਤੇ ਹਾਲਾਤ ਦੱਸਾਂ ਬਈ, ਜਦੋਂ ਆਪਾਂ ਮਨਾਲੀ ਰੋਡ ਤੋਂ ਜਾਂਦੇ ਹਾਂ, ਥੋੜ੍ਹਾ ਮਨੀਕਰਨ ਸਾਹਿਬ ਨੂੰ ਟਰਨ ਲੈਂਦੇ ਹਾਂ, ਪੰਦਰਾਂ ਵੀਹ ਕਿਲੋਮੀਟਰ ਦੀ ਵਧੀਆ ਸੜਕ ਹੋ ਗਈ, ਤੇ ਬਾਕੀ ਤਾਂ ਬਹੁਤ ਗੰਦਾ ਰਹੇਗਾ, ਤੇ ਆਪਦਾ ਮੋਟਰਸਾਈਕਲ 'ਤੇ ਤਾਂ ਬਹੁਤ ਗੰਦਾ ਰਹੇਗਾ। ਤੇ ਤੁਸੀਂ ਵੀਡੀਓ ਦੇਖ ਹੀ ਲਈ ਹੋਣੀ ਹੈ ਹਨਾ। ਬਾਕੀ ਆਲ ਓਵਰ ਜਰਨੀ ਦੱਸੀ, ਅੱਜ ਦੀ ਯਾਤਰਾ ਦੱਸੀਏ, ਠੀਕ ਰਹੀ, ਵਧੀਆ ਰਹੀ, ਉਹ ਗੁੱਡ ਰਹੀ। ਦਸ ਨੂੰ ਦੇ ਸਕਦੇ ਅੱਠ ਨੰਬਰ, ਇੰਨੇ ਕੁ ਗੁੱਡ ਰਹੀ ਹੈ, ਠੀਕ ਹੈ। ਰੇਨਕੋਟ ਪਾਏ ਹੋਏ ਸੀ ਸਾਡੇ ਤੇ ਭਿੱਜੇ ਭੁੱਜੇ ਦਾ ਮਾੜਾ ਮੋਟਾ ਜਿਹਾ ਹੀ ਹੈ, ਪਹੁੰਚੇ ਪੁੱਜੇ ਭਿੱਜ ਗਏ, ਤੇ ਠੀਕ ਰਹੀ, ਵਧੀਆ ਰਹੀ ਜਰਨੀ। ਤੇ ਆ ਚੋਬਰ ਠੰਡ ਹੀ ਬੜੀ ਮੰਨੀ ਜਾਂਦਾ, ਠੰਡ ਤਾਂ ਥੋੜ੍ਹੀ ਜ਼ਿਆਦਾ ਹੀ ਮੰਨੀ ਜਾਂਦਾ ਇਹ। ਚੱਲ ਕਿੰਨੇ ਰਜਾਈ ਨੱਪੀ ਬੈਠਾ ਤੈਨੂੰ ਇਹ?
ਓਏ ਮੋਟਰਸਾਈਕਲ ਮੈਂ ਚਲਾਉਂਦਾ ਚਲਾਉਂਦਾ ਸੀ, ਭਿੱਜਿਆ ਮੈਂ ਹੀ ਆ।
ਆ ਤੇ ਇੱਕ ਬਾਬੇ ਆ ਦੇਖੋ, ਤੇ ਟੈਂਪਰੇਚਰ ਦੇਖੀਏ ਮਾਈਨਸ ਦੋ, ਤੇ ਰਾਤ ਸਵੇਰ ਤਿੰਨ ਵਜੇ।
ਇੱਧਰ ਚੈੱਕ ਕਰ।
ਵੈਸੇ ਸਹੀ ਪ੍ਰੈਡਿਕਸ਼ਨ ਕਰਦਾ ਇਹ, ਅੱਜ ਦੀ ਪ੍ਰੈਡਿਕਸ਼ਨ ਇਹਦੀ ਵਧੀਆ ਰਹੀ ਹੈ, ਠੀਕ ਰਹੀ ਹੈ। ਤੇ ਸਵੇਰੇ ਤਿੰਨ ਵਜੇ ਤੇਜ਼ ਬਾਰਿਸ਼ ਦੱਸੀ ਵੀ ਹੈ, ਪਰ ਕੱਲ੍ਹ ਨੂੰ ਠੀਕ ਰਹੂਗਾ ਇਹ ਮੌਸਮ। ਤੇ ਮਾਈਨਸ ਛੇ ਰਾਤ ਨੂੰ ਜਾ ਵੜੂਗਾ, ਸਵੇਰੇ ਤੱਕ ਮਾਈਨਸ ਛੇ ਰਹੂਗਾ। ਵਧੀਆ ਫੀਲ ਹੋ ਰਿਹਾ ਬਾਬਿਓ ਮਾਈਨਸ ਛੇ ਚ, ਮਾਈਨਸ ਟੈਂਪਰੇਚਰ ਚ ਬ్రో, ਮਾਈਨਸ ਟੈਂਪਰੇਚਰ। ਚਲੋ ਬਾਕੀ ਹੋਪ ਕਰਦੇ ਸਾਡੀ ਅੱਗੇ ਦੀ ਜਰਨੀ ਵਧੀਆ ਜਾਵੇ ਹਨਾ। ਤੇ ਜ਼ਿੰਮੇਵਾਰੀ ਨਾਲ ਚਲਾ ਕੇ ਆਏ ਅੱਜ। ਹੂੰ ਹੂੰ ਖੜ ਜਾ। ਵਧੀਆ ਜ਼ਿੰਮੇਵਾਰੀ ਨਾਲ ਪਿੱਛੇ ਬੈਠ ਕੇ ਮੈਂ ਨੈਗੋਸ਼ੀਏਸ਼ਨ ਕੀਤੀ ਇਹਦੇ ਨਾਲ, ਮਤਲਬ ਕਿ ਡਾਇਰੈਕਸ਼ਨ ਵਗੈਰਾ ਦੇਈ ਗਿਆ। ਤੇ ਇਹ ਬਾਈ ਜੀ ਆਪਣੇ ਚਲਾ ਕੇ ਲਿਆਏ ਧੁਰ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੋਂ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਇੱਥੋਂ ਤੱਕ ਇਹ ਬਾਈ ਜੀ ਚਲਾ ਕੇ ਲਿਆਏ ਆ। ਬਹੁਤ ਵਧੀਆ ਚਲਾਈ, ਬਸ ਇੱਕ ਦੋ ਮਾੜੀ ਮੋਟੀ ਨਿੱਕੀ ਮੋਟੀ ਗਲਤੀ ਕੀਤੀ, ਉਹ ਤਾਂ ਮੇਰੇ ਤੋਂ ਵੀ ਹੋ ਜਾਂਦੀ ਹੈ।
ਕੱਲ ਨੂੰ ਤੁਹਾਨੂੰ ਇਹਦੀ ਵੀਡੀਓ ਦਿਖਾਵਾਂਗੇ ਜੀ। ਐਸ ਲੋਟੀ ਤਿੰਨ ਚਾਰ ਰਜਾਈਆਂ 'ਚ ਵੜਿਆ ਹੋਇਆ।
ਨਾ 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 ਨਾ, ਆਹ ਦੇਖੋ ਮੇਰੇ ਥੱਲੇ ਦੀ ਬਸ ਮਾੜੀ ਕੋਟੀ ਪਾਈ ਵੀ ਹੈ ਤੇ ਆਹ ਟਰੈਕ ਸੂਟ ਹੈ ਤੇ ਥੱਲੇ ਬਸ ਆ।
ਕੱਲ ਕੱਲ ਮੋਟਰਸਾਈਕਲ ਤੂੰ ਚਲਾਉਣਾ ਸਾਰਿਆਂ। ਪਾਇਆ ਤਾਂ ਮੈंने ਤੂੰ ਵੀ ਸੀ।
ਮੈਨੂੰ ਭੋਰਾ ਠੰਡ ਲੱਗ ਰਹੀ ਬਸ ਸਮਾਂ ਦੀ, ਮੈਂ ਤਾਂ ਗਰਮ ਗਰਮ ਫੀਲ ਕਰੀ ਨਾ। ਇਹ ਪਤਾ ਨਹੀਂ ਚੋਬਰ ਨਹੀਂ ਠੰਡ ਕਿਉਂ ਮੰਨੀ ਜਾਂਦਾ।
ਉਹ ਪਾਣੀ ਪੈ ਗਿਆ ਉਹਦੇ 'ਚ।
ਪਾਣੀ ਤਾਂ ਮੇਰੇ ਵੀ ਮਾੜਾ ਮੋਟਾ ਸੀਗਾ, ਉਹ ਦੇਖ ਲੋਅਰ ਤਾਂ ਮੇਰੀ ਭਿੱਜੀ ਵੀ ਆ, ਉਹ ਦੇਖ ਬਸ ਸਾਡੀ ਗਿੱਟਾ ਗਿੱਟਿਆਂ ਤੋਂ ਭਿੱਜੀ ਵੀ ਆ ਆਹ।
ਨਹੀਂ ਨਹੀਂ, ਪਾਣੀ ਪੈ ਗਿਆ ਉਹਦੇ 'ਚ। ਕੋਈ ਨਾ, ਸਵੇਰੇ ਦੱਸਾਂਗੇ ਤੈਨੂੰ।
ਤੇ ਉਹ ਵੀ ਬਸ ਜਦੋਂ ਬੈਠਦੇ ਸੀ ਤੇ ਜੀਨਾਂ ਜੂਨਾਂ ਹੀ ਉੱਤੇ ਚੱਕੀ ਜਾਂਦੀਆਂ ਸੀ ਤੇ ਉਹਦੇ ਕਰਕੇ ਭਿੱਜ ਜਾਂਦੀ ਸਾਡੀ ਹਨਾ। ਬਾਕੀ ਅੱਜ ਦਾ ਵਲੌਗ ਵਧੀਆ ਬਹੁਤ ਵੱਡਾ ਹੋ ਗਿਆ ਇਹ, ਤੇ ਆਪਾਂ ਇੱਥੇ ਹੀ ਐਂਡ ਕਰਦੇ ਆਂ। ਇਹ ਐਂਡ ਕਰਨ ਤੋਂ ਬਾਅਦ ਤੁਸੀਂ ਗੁਰਦੁਆਰਾ ਸਾਹਿਬ ਮਨੀਕਰਨ ਸਾਹਿਬ ਦੇ ਥੋੜ੍ਹੇ ਜਿਹੇ ਸ਼ਾਰਟ ਦੇਖ ਲਿਓ। ਤੇ ਇੱਥੇ ਮਤਲਬ ਕਿ ਜਿੱਥੇ ਵੀ ਤੁਸੀਂ ਹੋਟਲ 'ਚ ਆਸੇ-ਪਾਸੇ ਰਹਿੰਦੇ ਹੋ ਹਨਾ, ਤੇ ਇੱਥੇ ਕੋਈ ਗੀਜ਼ਰ ਨਹੀਂ ਮਿਲਣਾ ਤੁਹਾਨੂੰ। ਇੱਥੇ ਇੱਕ ਹੌਟ ਕੇਵ ਹੈ, ਹੌਟ ਕੇਵ ਦੇ ਵਿੱਚੋਂ ਪਾਣੀ ਤੁਹਾਨੂੰ ਸਾਰੇ ਮਨੀਕਰਨ ਸਾਹਿਬ 'ਚ ਸਪਲਾਈ ਹੁੰਦਾ ਹੈ ਤੇ ਮੈਂ ਵੀ ਹੁਣੀ ਉਸ ਹੌਟ ਕੇਵ ਦੇ ਪਾਣੀ ਨਾਲ ਨਹਾ ਕੇ ਆਇਆ ਜਿਹਨੂੰ ਹੈ ਹਾਂ ਗਰਮ ਪੂਰਾ ਪਾਣੀ, ਕੋਈ ਇੱਥੇ ਗੀਜ਼ਰ ਦੀ ਲੋੜ ਨਹੀਂ ਹੈਗੀ।
ਬੜਾ ਜ਼ਿਆਦਾ ਗਰਮ ਆ, ਬੜਾ ਗਰਮ ਆ ਪਾਣੀ।
ਪਰ ਜੇ ਤੁਸੀਂ ਆਹ ਕੱਪੜੇ ਸੁਕਾਉਣੇ ਆ, ਇਹਦੇ ਲਈ ਤੁਹਾਨੂੰ ਇੱਥੇ ਕੋਈ ਹੀਟਰ ਵਗੈਰਾ ਵੀ ਨਹੀਂ ਮਿਲਣਾ।
ਪੰਜ ਲੀਟਰ ਗਰਮ ਪਾਣੀ ਚ ਦਸ ਲੀਟਰ ਪਾਣੀ ਪਾਇਆ ਸੀਗਾ, ਬਾਲਟੀ ਭਰੀ ਸੀ ਉਹ ਵੀਹ ਲੀਟਰ ਵਾਲੀ ਬਾਲਟੀ, ਪੰਜ ਲੀਟਰ ਗਰਮ ਪਾਣੀ ਸੀਗਾ, ਦੇਖ ਲਾ।
ਹੂੰ ਹੂੰ ਹਾਂ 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 ਵਧੀਆ ਵਧੀਆ ਨਹਾਤੇ ਗਏ ਹਨਾ।
ਹੂੰ।
ਤੇ ਮੈਂ ਵੀ ਵਧੀਆ ਨਹਾਤਾ ਗਿਆ ਤੇ ਵਧੀਆ ਫਰੈਸ਼ ਫਰੈਸ਼ ਫੀਲ ਹੋ ਗਈ, ਕਿਉਂਕਿ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਰਸ਼ਨ ਕਰਨੇ ਸੀ ਤੇ ਬਸ ਉਹਦੇ ਕਰਕੇ ਨਹਾ ਲਏ ਤੇ ਵਧੀਆ ਸੁੱਚੇ ਮੁੱਚੇ ਬਣ ਗਏ। ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ ਤੇ ਤੁਸੀਂ ਵਿੱਚ ਦੀ ਜਮਾਂ ਲਾਸਟ ਤੇ ਗੁਰਦੁਆਰਾ ਮਨੀਕਰਨ ਸਾਹਿਬ ਦੇ ਮਾੜੇ ਮੋਟੇ ਸਿਨੇਮੈਟਿਕ ਸ਼ਾਟ ਵੀ ਦੇਖ ਲਓਗੇ। ਤੇ ਇੱਥੇ ਆਪਾਂ ਵਲੌਗ ਦਾ ਕਰਦੇ ਹਾਂ ਐਂਡ। ਮਿਲਦੇ ਹਾਂ ਕੱਲ੍ਹ ਦੇ ਵਲੌਗ 'ਚ। ਹੋਪ ਕਰਦੇ ਹਾਂ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ ਅੱਜ ਦਾ, ਤੇ ਕੱਲ੍ਹ ਵਾਲਾ ਵਲੌਗ ਉਦੋਂ ਵੀ ਵਧੀਆ ਹੋਊਗਾ। ਕੱਲ੍ਹ ਵਾਲਾ ਵਲੌਗ ਸ਼ਾਇਦ ਸਨੋ ਵਾਲਾ ਵੀ ਹੋਵੇ, ਕਿਉਂਕਿ ਕੱਲ੍ਹ ਨੂੰ ਅਸੀਂ ਚੱਲੇ ਹਾਂ ਟੂਵਰਡ ਮਨਾਲੀ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਅਸੀਂ ਟਾਈਮ ਨਾਲ ਸੌਂ ਜਾਂਗੇ। ਵਲੌਗ ਐਡਿਟ ਕਰਕੇ ਤੁਹਾਨੂੰ ਸਵੇਰੇ ਛੇ ਵਜੇ ਨੂੰ ਅਪਲੋਡ ਮਿਲ ਜੂਗਾ ਵਲੌਗ, ਤੇ ਉਹਦਾ ਵਧੀਆ ਫੀਡਬੈਕ ਦਿਓ। ਚੰਗਾ ਜੀ, ਸਤਿ ਸ੍ਰੀ ਅਕਾਲ। ਨਹੀਂ ਆਈ ਇੱਥੋਂ ਦੀ ਹੌਟ ਕੇਵ ਹੈ, ਬੰਦੇ ਇੱਥੇ ਸਾਰੇ ਬੈਠੇ ਐਵੇਂ। ਥਾਂ ਤੱਤਾ ਤੱਤਾ ਹੈ, ਤੱਤਾ ਤੱਤਾ ਲੱਗਦਾ ਉਸੇ ਵੇਖੋ ਇੱਥੇ। ਤੇ ਇੱਧਰ ਵੀ ਰਹਿ ਜਾਂਦੀ ਹੈ ਇੱਕ, ਆ ਬੰਦੇ ਐਵੇਂ ਬੈਠੇ ਆ, ਚਲੋ ਬੁੜੀਆਂ ਵਾਲਾ ਰਹਿ ਗਿਆ। ਤੇ ਹੌਟ ਕੇਵ ਆਈ ਦੀ ਹੈ ਇਹ, ਬਹੁਤ ਗਰਮ ਥਾਂ ਬਈ, ਬਹੁਤ ਗਰਮ ਥਾਂ ਹੈ। ਬਾਹਰ ਮਾਈਨਸ ਟੂ ਤੇ ਇੱਥੇ ਮੰਨ ਲਓ ਤੀਹ ਡਿਗਰੀ, ਇੰਨਾ ਫਰਕ ਆ। ਉਹ ਦੇਖ ਉੱਥੋਂ ਨਿਕਲਦਾ ਓਏ, ਤੂੰ ਆਏ ਉੱਥੋਂ ਨਿਕਲਦਾ ਪੱਥਰਾਂ ਦੇ ਵਿੱਚੋਂ ਦੇਖ।
ਫੋਨ ਤਾਂ ਸੱਚੀ ਆਪਣੇ ਕੰਮ ਨਹੀਂ ਜਾਣੇ ਹੈ।
ਨਾ ਨਾ ਮੈਂ ਤਾਂ ਪੂਰਾ ਦੇਖ ਹੋਲਡ ਕਰਕੇ ਰੱਖਿਆ ਫੋਨ।
ਉਹ ਹੋਲਡ ਨਹੀਂ ਯਾਰ, ਸੈਂਸਰ ਹੈ ਅੱਜ ਕੁਛ ਫੋਨ ਕਰ
ਹੂੰ।
ਵੀ ਉਹਨਾਂ ਨੇ ਪੱਥਰ ਚੱਕ।